सर मेरा नाम सुभम शर्मा है ते मैं ऑस्ट्रेलिया तो आया जी ते मेरे मैं अपनी सारी फैमिली ਨਾਲ ਨਾ ਸਿੱਦੇ ਜਾ ਰਿਹਾ ਹਾਂ ਕੱਲ ਰਾਤ ਨੂੰ ਮੇਰੀ 8:00 ਦੀ ਫਲਾਈਟ ਸੀਗੀ 에어 ਇੰਡੀਆ ਤੋਂ ਜੋ ਕਿ ਮੇਰਾ ਕੱਲ ਜਦੋਂ ਮੈਂ ਜਾਣ ਨਾ ਇਥੋਂ ਰਾਹ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦੇ ਨਾਲ ਮੈਨੂੰ ਪਹੁੰਚਦੇ ਪਹੁੰਚ ਜਦੋਂ 7:10 ਵਜ ਗਏ ਜਦੋਂ ਮੈਂ ਕਾਊਂਟਰ ਤੇ ਪਹੁੰਚਿਆ ਸਰ ਤੇ ਮੇਰੇ ਅੱਗੇ ਇੱਥੇ ਚੈੱਕ ਇਨ ਕਾਊਂਟਰ ਹੀ ਉਹਦੇ ਅੱਗੇ ਦੋ ਜਣੇ ਅੱਗੇ ਹੋਰ ਖੜੋਤੇ ਹੋ ਉਹਨਾਂ ਨਾਲ ਡੀਲ ਕਰ ਰਹੀ ਹੈ ਤੇ ਸਾਨੂੰ ਪੰਜ ਜਣੇ ਨੂੰ ਆਉਂਦਾ ਵੇਂਦੇ ਤੇ ਕਹਿੰਦੇ ਵੀ ਚਲੋ ਚਲੋ ਤੁਹਾਨੂੰ ਬੜੇ ਲੇਟ ਹੋ ਗਏ ਆ ਤੁਹਾਡਾ ਨਹੀਂ ਕਰ ਸਕਦੇ ਤਾਂ ਹੀ ਰਿਕਵੈਸਟ ਕੀਤੀ ਵੀ ਪਲੀਜ਼ ਆਪਾਂ ਇੱਧਰ ਲੇਟ ਨਹੀਂ ਤੁਸੀਂ ਇਹਨਾਂ ਤੇ ਕਾਰ ਹੀ ਦੇਜੇ ਫਿਰ ਉਹ ਚੀਜ਼ ਮੰਨਨ ਤੇ ਉਹ ਰਾਜੀ ਹੋ ਗਏ ਸਾਡੇ ਨਾਲ ਤੁਹਾਡਾ ਸਾਰਾ ਫਿਰ ਉਹਨਾਂ ਨੇ 5-10 ਮਿੰਟ ਸਿਰਫ ਇਹ ਚੀਜ਼ ਵਿੱਚ ਵੇਸ ਕਰਤੇ ਆਪਣੀ ਆਈਡੀਆ ਦਿਖਾਓ ਮੈਨੂੰ ਮੇਰੀ ਆਈਡੀ ਪੁੱਛਦੇ ਸੀ ਪਾਸਪੋਰਟ ਇਹਨਾਂ ਦਾ ਪੁੱਛ ਲੈਂਦੇ ਸੀ ਪਾਸਪੋਰਟ ਇਹਨਾਂ ਦਾ ਫੜਦੇ ਸੀ ਤੇ ਵੀਜ਼ਾ ਦੇ ਹੋਰ ਤਾਂ ਪੁੱਛ ਲੈਂਦੇ ਸੀ ਉਹਨਾਂ ਨੂੰ ਰਿਕਵੈਸਟ ਕੀਤੀ ਵੀ ਇੱਕ ਇੱਕ ਕਰਕੇ ਇੱਕ ਇੱਕ ਬੰਦੇ ਦਾ ਚੀਜ਼ ਪੁੱਛੋ ਤੇ ਉਹ ਚੀਜ਼ ਕਰਕੇ ਸ਼ਾਇਦ ਥੋੜੇ ਹੋਰ ਖੱਪ ਗਏ ਨਾ ਅੰਦਰੋਂ ਵੀ ਹਨ ਨੂੰ ਰੋਕਣ ਦੇ ਆਏ ਤੇ ਉਰਤ ਬਾਅਦ ਅਹੀਂ ਆਪਣੇ ਸਾਰੇ ਬੈਗ ਵੇਟ ਕਰਾਉਣ ਵਾਸਤੇ ਰੱਖੇ ਉਹਨਾਂ ਦੇਰ ਨੂੰ ਉਹਨੇ ਆ ਜਿਹੜੇ ਬੋਰਡਿੰਗ ਪਾਸ ਸਾਰਿਆਂ ਦੇ ਕੱਢ ਕੇ ਤੇ ਟੇਬਲ ਤੇ ਰੱਖਦੇ ਹੋਏ ਹੀ ਜਿਹੜਾ ਮੇਰੇ ਇਕੱਲੇ ਦਾ ਬੋਰਡਿੰਗ ਪਾਸ ਉਹਨੇ ਆਪਣੇ ਕੋਲ ਰੱਖਿਆ ਸੀ ਜਿੱਤਨੇ ਬੈਗਾਂ ਦੀ ਸਲਿੱਪਾਂ ਲਾਉਣੀਆਂ ਨੇ ਪਿੱਛੇ ਵੀ ਜਿਹੜੇ ਬੈਗਾਂ ਦੀ ਆਈਡੀ ਹੁੰਦੀ ਆ ਤੇ ਵੇਟ ਕਰੇ ਕਹਿੰਦਾ 7 ਕਿਲੋ ਜ਼ਿਆਦਾ ਆ ਤੁਹਾਡਾ ਤੁਹਾਨੂੰ 21000 ਰੁਪਏ ਭੇ ਕਰਨਾ ਪੈਣਾ ਤੇ ਅਸੀਂ ਕਹਾ ਹੋਰ ਕੋਈ ਆਪਸ਼ਨ ਕਹਿੰਦੇ ਨਹੀਂ ਹੋਰ ਕੋਈ ਆਪਸ਼ਨ ਨਹੀਂ ਹੈਗੀ ਅਸੀਂ ਕਹਾ ਐਂਹੀਂ ਹੀ ਬੈਗ ਬਾਹਰ ਕਿਸ ਨੂੰ ਫੜਾ ਦਈਏ ਤੇ ਉਹ ਚੋ ਬੋਲਿਆ ਨਹੀਂ ਕੋਸ਼ਿਸ਼ ਸਾਨੂੰ ਹਨਾ ਉਹਨਾਂ ਦਿਨ ਨੂੰ ਮੈਂ ਸਾਈਡ ਤੇ ਹੋ ਗਿਆ ਇੱਕ ਮਿੰਟ ਮੈਂ ਕਹਾਂ ਮੈਂ ਕਿਹਨੂੰ ਫੋਨ ਲਾ ਲਵਾਂ ਮੈਨੂੰ ਬੰਦੇ ਜਿਹੜੇ ਛੱਡਣ ਆਏ ਮੇਰੇ ਯਾਰ ਦੋਸਤ ਬਾਹਰੀ ਰਿਸ਼ਤੇਦਾਰ ਤੇ ਮੈਂ ਕਹਾਂ ਮੇਰੇ ਕੋ ਬੈਗ ਲੈ ਜਾਣਗੇ ਆ ਕੇ ਮੈਂ ਦੋ ਘਰੀ ਫੋਨ ਕੀਤਾ ਪਹਿਲੀ ਵਾਰੀ ਚੁੱਕਿਆ ਨਹੀਂ ਡਰਾਈਵ ਕਰਦਾ ਭਾਈ ਦੂਜੀ ਵਾਰੀ ਫੋਨ ਚੁੱਕਿਆ ਨੇ ਮਾਨੂੰ ਕਹਾਂ ਵਾਪਸ ਆ ਜਾ ਬਸ ਮਰਾ ਇੰਨਾ ਕੀ ਵਾਰਤ ਲਾਇਆ ਉਹਨਾਂ ਦਿਨ ਨੂੰ ਜਦੋਂ ਮੈਂ ਵਾਪਸ ਆਇਆ ਇਹਨਾਂ ਨੂੰ ਕਹਿ ਚੁੱਕਿਆ ਸੀ ਬੰਦ ਕਰ ਦਿਓ ਤੁਹਾਡੇ ਨਹੀਂ ਬੋਰਡਿੰਗ ਹੋ ਸਕਦੀ ਤੁਸੀਂ ਬੰਦ ਕਰ ਦਿਓ ਤੇ ਮੱਦਬਦਬਾ ਆਇਆ ਮੈਂ ਜਦੋਂ ਵੇਖਿਆ ਵੀ ਉਹ ਮੰਨਣੇ ਨਹੀਂ ਦਿਆ ਬੰਦ ਕਰ ਦਿਓ ਉੱਥੇ ਉੱਥੇ ਤੇ ਜਿਹੜੇ ਜਿਹੜੀਆਂ ਉਹਨੇ ਸਲਿੱਪਾਂ ਲਾਈਆਂ ਹੈ ਬੈਗ ਤੇ ਉਹ ਨਾਲ ਉਹ ਵੀ ਉਹਨੇ ਸੇਟਾਂ ਫਾੜ ਦਿੱਤੀਆਂ ਤੇ ਜਿਹੜੇ ਉਹਨੇ ਬੈਗ ਦੇ ਨਾਲ ਅਟੈਚ ਕੀਤੀਆਂ ਹੈ ਨਾ ਸਲਿੱਪਾਂ ਜਿਹੜੀਆਂ ਅੰਦਰ ਜਾਣੀਆਂ ਸੀ ਉਹਨੇ ਨਾਲ ਹੀ ਉਹ ਫਾੜਨੀ ਸ਼ੁਰੂ ਕਰ ਦਿੱਤੀਆਂ ਇਹਨਾਂ ਨੂੰ ਕਹਿਣ ਲੱਪਿਆ ਵੀ ਤੁਹਾਡਾ ਨਹੀਂ ਹੋਣਾ ਸਕਦਾ ਤੁਸੀਂ ਨਹੀਂ ਜਾ ਸਕਦੇ ਅਸੀਂ ਕਿਹਾ ਵੀ ਅਸੀਂ 21000 ਜਿਹੜਾ ਤੁਸੀਂ ਮੰਗ ਰਿਹਾ ਅਸੀਂ ਉਹ ਵੀ ਦੇ ਦਿੰਨੇ ਆ ਉੱਤੇ ਉਹਦੇ ਉੱਤੇ ਵੀ ਜੇ 5-10 ਮਿੰਟ ਅਸੀਂ ਤੁਹਾਨੂੰ ਲੇਟ ਕੀਤਾ ਉਹਦੀ ਪੈਨਲਟੀ ਉਹਦੇ ਉੱਤੇ ਪੈਨਲਟੀ ਵੀ ਦੇ ਦਿੰਨੇ ਆ ਤੁਹਾਨੂੰ ਵੀ ਜੋ ਵੀ ਤੁਹਾਡਾ ਜੋ ਬੰਦਾ ਹੈ ਦੇ ਦਿੰਨੇ ਆ ਅਸੀਂ ਸਾਡਾ ਸਿਡਨੀ ਪਹੁੰਚਣਾ ਬਹੁਤ ਜ਼ਰੂਰੀ ਹੈ 4-5 ਲੱਖ ਰੁਪਏ ਦੇ ਟਿਕਟਾਂ ਮੈਂ ਆਪਣਾ ਸਿਡਨੀ ਤੋਂ ਅੰਮ੍ਰਿਤਸਰ ਆਉਣਾ ਸੀ ਉਦੋਂ ਵੀ ਦਿੱਲੀ ਇਹਨਾਂ ਦੀ ਫਲਾਈਟ ਲੇਟ ਹੋ ਗਈ ਸੀ ਉਹਦੇ ਕਰਕੇ ਮੇਰੀ ਕਨੈਕਟਿੰਗ ਫਲਾਈਟ ਕੈਨਸਲ ਹੋ ਗਈ ਉਹਦੇ ਕਰਕੇ ਮੈਂ 10 ਘੰਟੇ ਰੇਡੂ ਡਰਾਈਵ ਕਰਕੇ ਆਇਆ ਦਿੱਲੀ ਤੋਂ ਹਨਾ ਅੰਮ੍ਰਿਤਸਰ ਤੱਕ ਉਦੋਂ ਵੀ ਤੁਸੀਂ ਖੱਜਲ ਕੀਤਾ ਤੁਸੀਂ ਹੁਣ ਫੇਰ ਖੱਜਲ ਕਰ ਰਹੇ ਹੋ ਵੀ ਪੰਜ ਜਾਣੇ ਆਹੀ ਤਾਂ ਚਲੋ ਆਣੇ ਆ ਇਹ ਵਿਚਾਰਾਂ ਦਾ ਪਹਿਲੀ ਵਾਰੀ ਜਾਣਾ ਸੀ ਇਹਨਾਂ ਨੇ ਹਨਾ ਇਹ ਇਹ 70 ਸਾਲ ਦੇ ਉਹਨਾਂ ਨੇ ਇੰਨੇ ਹੱਥ ਜੋੜ-ਜੋੜ ਕੇ ਤਰਲੇ ਮਾਰੇ ਉਹਨਾਂ ਨੂੰ ਵੀ ਸਾਨੂੰ ਜਾਣ ਦਿਓ ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੋ ਉਹਨਾਂ ਨੂੰ ਇੱਥੇ ਤੱਕ ਕਿਹਾ ਗਿਆ ਇਹ ਤੁਸੀਂ ਮੇਰੇ ਪੁੱਤਾਂ ਵਰਗੇ ਹੈਗੇ ਜੇ ਵੀ ਸਾਨੂੰ ਇਦਾਂ ਨਾ ਕਰੋ ਸਾਨੂੰ ਹਰਾਸ ਨਾ ਕਰੋ ਇਹ ਚੀਜ਼ ਤੇ ਵੀ ਸਾਨੂੰ ਜਾਣ ਦਿਓ ਤੁਹਾਨੂੰ ਤੁਸੀਂ ਕਰ ਸਕਦੇ ਜੇ ਹਲੇ 45 50 ਮਿੰਟ ਪੂਰੇ ਪਏ ਆ ਪਿੱਛੇ ਫਲਾਈਟ ਉਡਣ ਚ ਹਨਾ ਜੀ ਇਹ ਕੋਈ 7 20 25 30 ਦੀ ਗੱਲ ਹੋਣੀ ਹੈ ਜਦੋਂ ਇਹ ਸਾਰੀ ਗੱਲ ਹੋ ਰਹੀ ਵੀ ਹਲੇ 8 20 ਤੇ ਫਲਾਈਟ ਰਣੀ ਆ ਜੋ ਇਹਨਾਂ ਦੀ ਬੋਰਡਿੰਗ ਪਾਸ ਵੀ ਕਹ ਰਿਹਾ ਵੀ 20 ਮਿੰਟ ਪਹਿਲਾਂ ਗੇਟ ক্লোਜ਼ ਹੁੰਦੇ ਆ ਤੇ ਪਰ ਉਹਨਾਂ ਨੇ ਨਹੀਂ ਮੰਨਿਆ ਆਪਾਂ ਪੂਰੇ 35 ਤੋਂ 40 ਮਿੰਟ ਜੋ ਤੱਕ 8 20 ਨਹੀਂ ਉਹਨਾਂ ਨੇ ਪੂਰੇ ਤਰਲੇ ਮਾਰ ਦੇ ਰਹੇ ਆ ਵੀ ਭਾਜੀ ਤੁਸੀਂ 5 ਮਿੰਟ ਪਹਿਲਾਂ ਜਾਣ ਦਿਓ ਉਹਨਾਂ ਨੇ ਨਹੀਂ ਜਾਣ ਇੱਕ ਸਰਦਾਰ ਜੀ ਆਏ ਉਥ ਪੂਰੀ ਲਿਸਟ ਲੈ ਕੇ ਆਏ ਤੇ ਉਹ ਚ ਉਹ ਕਹਿੰਦੇ ਵੀ ਆ ਪੰਜ ਜਣੇ ਹੈਗੇ ਇਹਨਾਂ ਨੂੰ ਜਾਣ ਦੇਣਾ ਤੇ ਜਿਹੜਾ ਉਹਨਾਂ ਦਾ ਮੈਨੇਜਰ ਸੀ ਸਮਰਤ ਸਮਰਜੀਤ ਅ ਸਮਰਜੀ ਸਰਕਾਰ ਉਹ ਕਹਾਂ ਉਹ ਕਹਿੰਦੇ ਕਹਿੰਦਾ ਨਹੀਂ ਇਹਨਾਂ ਨੂੰ ਇਨਕੋ ਨਹੀਂ ਜਾਣ ਦੇਣਗੇ ਤੇ ਮੈਂ ਕਿਹਾ ਭਾਈ ਤੁਸੀਂ ਪੈ ਕੈਸ਼ ਲੈ ਲਓ ਤੁਸੀਂ ਅਕਾਊਂਟ ਚ ਟ੍ਰਾਂਸਫਰ ਕਰਾ ਲਓ ਪੈਸੇ ਜਿੱਦਾਂ ਲੈਣੇ ਮੇਰੇ ਕੋਲ ਪੈਸੇ ਲੈ ਲਓ ਅਬ ਨਹੀਂ ਹੋ ਪਾਏਗਾ ਕਾਊਂਟਰ ਹਮਨੇ ਕੈਸ਼ ਕਲੋਜ਼ ਕਰ ਦਿਆ ਅਬ ਜੋ ਮਰਜ਼ੀ ਕਰ ਲਓ ਜੈਸੇ ਮਰਜ਼ੀ ਕਰ ਲਓ ਅਪਣੀ ਹਮ ਜਾਣ ਦੇ ਦਿੰਗੇ ਤੇ ਮੈਂ ਜਿਹੜੇ ਨਾਲ ਦੇ ਜਿਹੜੇ ਥੋੜੇ ਫਿਰ ਵੀ ਠੀਕ ਸੀ ਕਿ ਉਹਨਾਂ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਮੈਂ ਕਿਹਾ ਸ਼ਾਇਦ ਤੁਸੀਂ ਰ ਤੇ ਉਹਨੇ ਉਹਨਾਂ ਨੂੰ ਕੁਰੀਜੀ ਵਟਤੀ ਤੇ ਉਹਨਾਂ ਨੇ ਵੀ ਸਾਨੂੰ ਕੋਈ ਅੱਗੋਂ ਇਦਾਂ ਦਾ ਰਿਸਪੌਂਸ ਨਹੀਂ ਤਾਂ ਕਹਿੰਦੇ ਨਹੀਂ ਸਰ ਨੇ ਬੋਲ ਦਿਆ ਨਹੀਂ ਜਾ ਸਕੋਗੇ ਤੇ ਮੈਂ ਉਹਨਾਂ ਨੂੰ ਫੇਰ ਵੀ ਕਿਹਾ ਮੈਂ ਕਹਾ ਵੇਖੋ ਹਰ ਚੀਜ਼ 'ਚ ਕੋਈ ਨਾ ਕੋਈ ਹੱਲ ਹੁੰਦਾ ਆ 5 ਮਿੰਟ ਵੀ ਹੈ ਤੁਹਾਨੂੰ ਲੇਟ ਕਰਨ ਨੂੰ ਉਹਨੇ ਕਿਹਾ ਨੇ ਕਿੰਨੀ ਗੇ ਏਅਰਪੋਰਟ ਹੈਗਾ ਅੰਮ੍ਰਿਤਸਰ ਦਾ ਸਿਰਫ 4 ਪੌੜੀਆਂ ਉੱਪਰ ਚੜ੍ਹਦੇ ਤੇ ਕੜ ਗੇਟ ਆ ਜਾਂਦੇ ਆ ਸਾਨੂੰ 10 ਮਿੰਟ ਵੀ ਨਹੀਂ ਲੱਗਣੇ ਜੇ ਤੁਸੀਂ ਹੁਣੇ ਜਾਣ ਦੋ ਨਾ ਵੀ 25 ਮਿੰਟ ਪਹਿੇ ਆ ਉਹ ਕਹਿੰਦੇ ਨਹੀਂ ਹੁਣ ਤੁਹਾਡਾ ਨਹੀਂ ਜਾ ਸਕਦੇ ਤੁਸੀਂ ਨਹੀਂ ਜਾ ਸਕਦੇ ਠੀਕ ਹੈ ਜੀ ਚਲੋ ਜੀ ਅਸੀਂ ਉੱਥੇ 8 ਵਜੇ ਤੱਕ ਪੂਰਾ ਟਰਾਈ ਕੀਤਾ ਵੀ ਸ਼ਾਇਦ ਸਾਨੂੰ ਲਾਸਟ ਮਿੰਟ ਤੇ ਅਲਾਉ ਕਰ ਦੇਣ ਜਾਣ ਦੇ ਉਹਨਾਂ ਨੇ ਨਹੀਂ ਜਾਣ ਦਿੱਤਾ ਉਹ ਬੰਦਾ ਕਹਿੰਦਾ ਰ ਮੈਂ ਤੁਹਾਡੀ ਨਾ ਦੂਜੀ ਸਾਈਡ ਸੇਲਪ ਕਰਾ ਦੂੰਗਾ ਐਦਾਂ ਕੁਝ ਮਤਲਬ ਸਾਈਡ ਦੀ ਗੱਲਾਂ ਸੁਣਦਾ ਰਹਾ ਉਹਨਾਂ ਨੇ ਇੱਕ ਇਹ ਨਹੀਂ ਕਹਿਤਾ ਕਿ ਤੁਸੀਂ ਸਾਡੀ ਰਿਕੁਐਸਟ ਹੈ ਉਹਨੇ ਹਰ ਰਿਕੁਐਸਟ ਕਰਾਈਆਂ 49 ਮਿੰਟ ਸਾਡੇ ਕੋਲ ਰਿਕਾਰਡਿੰਗ ਦਾ ਸਾਡੇ ਕੋਲ ਕਲਿੱਪਸ ਆ ਉਹਨੇ ਪੂਰੀ ਦੇਰ ਸਾਲ ਤੋ ਮਤਲਬ ਉਹਦੀ ਈਗੋ ਉਹਨੇ ਮਾਲਿਸ਼ ਕਰਾਉਣੀ ਹੀ ਉਹਨੇ ਪੂਰੀ ਕਰਾਈ ਆ ਉਹਨੇ ਆਪਣਾ ਪੂਰਾ ਟਾਈਮ ਲਿਆ ਜਦੋਂ ਸਾਈਡ ਦਾ ਟਾਈਮ ਹੋ ਗਿਆ ਫਿਰ ਕਹਿੰਦਾ ਅੱਜ ਮੈਂ ਤੁਹਾਡੀ ਹੈਲਪ ਕਰਦਾ ਆ ਤੇ ਰੀਸਕਿड्यूल ਹੋ ਜੂਗੀ ਤੇ ਜਿਹੜੇ ਰੀਸਕਿड्यूल ਕਰਤਾ ਉਹਨਾਂ ਦਾ ਸਟਾਫ ਬੈਠਾ ਹੀ ਉਹਨਾਂ ਨੂੰ ਤੁਹਾਨੂੰ ਲੱਗੇ ਹਮ ਤਾਂ ਕੁਝ ਕਰ ਹੀ ਨਹੀਂ ਸਕਦੇ ਪਰ ਉਹਨਾਂ ਨੇ ਹਨਾ ਇੰਨਾ ਮਿਸਡਾਇਡ ਤੇ ਮਿਸਲੀਡ ਕੀਤਾ ਜਸਟ ਫॉर ਉਹਨਾਂ ਨੇ ਆਪਣੀ ਈਗੋ ਪਾਲਿਸ਼ ਕਰਾਉਣੀ ਹੀ ਐਂਡ ਜਿਹੜੇ ਉਹਦੇ ਥੱਲੇ ਬੰਦੇ ਹੀ ਉਹ ਵੀ ਉਸੇ ਓਦੀ ਗੱਲ ਸੁਣ ਰਹੇ ਸੀ ਕਿਉਂਕਿ ਉਹਨਾਂ ਨੂੰ ਪਤਾ ਸਾਡਾ ਮੈਨੇਜਰ ਹੀ ਜਦੋਂ ਗਲਤ ਕਰਦੇ ਆ ਬਈਆ ਜੋ ਵੀ ਕਰਦਾ ਹੈ ਸਾਡਾ ਮੈਨੇਜਰ ਅਹੀਂ ਤਾਂ ਇਹ ਤੁਹਾਡੇ ਫੇਵਰ ਚ ਹੀ ਆ ਜੋ ਤਿੰਨਾਂ ਦੀ ਸਾਡੇ ਕੋਲ ਨਾਮ ਹੈਗੇ ਸਭ ਤੇ ਬਟ ਉਹਨਾਂ ਨੇ ਬਹੁਤ ਜ਼ਿਆਦਾ ਤੁਹਾਨੂੰ ਮਿਸਲੀਡ ਕੀਤਾ ਰਿਹਾ ਮੈਂ ਉਹਨੂੰ ਰਿਕੁਐਸਟ ਕੀਤੀ ਉਹ ਕੰਦਾ ਵੀ ਐਸਾ ਵੀ ਆਪ आप हमारे बुजुर्ग हो आम आपकी इज्जत करते हैं कुर्सी लीजिए आप बैठिए पानी हम पिलाते हैं आपको वही आदमी और जो सेवा है मुझे बताइए मैं सेवा यही है नूं नहीं सर अब कुछ नहीं हम हो सकता हम कुछ नहीं है हमारा काम खत्म हो गया अब आप नेक्स्ट फ्लाइट लीजिए मैं अजय टाइम है अजय मेरे सामने उन्होंने दो फिर अपना जेडेसर जो आउट किया मैं वो जा सकते हैं ਸੋ ਮਾਮਦਾ ਹੀ ਆ ਨਾ ਵੀ 7 7 ਕਿਲੋ ਜਿਆਦਾ ਮੈਂ ਕਿਹਾ ਜੋ ਚਾਰਜਸ ਆ ਮੈਂ ਦਿਨ ਨੂੰ ਤਿਆਰਾ ਬੋਲੋ ਕਿੰਨੇ ਪੈਸੇ ਦੇਣੇ ਮੈਂ ਦਿਨ ਦੇਣਾ ਹੁਣੇ ਹੀ ਜੇ ਕੈਸ਼ ਕਹੋਗੇ ਮੈਂ ਕੈਸ਼ ਦੇ ਦੂੰਗਾ ਜੇ ਆਪਣਾ ਚੈੱਕ ਕਹੋਗੇ ਮੈਂ ਚੈੱਕ ਦੇ ਦੂੰਗਾ ਉਹਨਾਂ ਨੇ ਸੈਕਿੰਡਸ ਵੀ ਨਹੀਂ ਮੈਂ ਕਿਹਾ ਇਹ ਹਰਾਸਮੈਂਟ ਦਾ ਕੀ ਕਾਰਨ ਸਮਝਦੇ ਜੇ ਇਹ ਨਹੀਂ ਹਰਾਸ ਉਹਨਾਂ ਦੀ ਈਗੋ ਹਰਟ ਹੋਈ ਹੋਈ ਸੀ ਕਿ ਗਲਤੋ ਤੇ ਉਹਨਾਂ ਨਾਲ ਇੱਕ ਕੁੜੀ ਵੀ ਕੰਮ ਕਰਦੀ ਪਈ ਸੀ ਜਿਹੜੀ ਸਾਨੂੰ ਕਰਾਸ ਕੁਐਸਚਨਿੰਗ ਕਰ ਰਹੀ ਲਾਈਕ ਪੰਜ ਜਣਿਆਂ ਨੂੰ ਉਹ 15 ਕੁਐਸਚਨ ਇੱਕ ਟਾਈਮ ਤੇ ਕਰ ਰਹੀ ਅਸੀਂ ਸਿਰਫ ਉਹਨੂੰ ਕਿਹਾ ਸੀ प्लीज एक वन बाय वन ਸਾਡੇ ਨਾਲ ਗੱਲ ਕਰੋ ਪਰ ਜਿੱਦੋਂ ਦੇ ਮੈਂ ਕਾਊਂਟਰ ਅਪਰੋਚ ਕੀਤਾ ਹੀ ਉਹਨੇ ਮੇਰੇ ਤੋਂ ਉਹਦੇ ਅਪੋਲੋਜਾਈਜ਼ ਕਰਾ ਲਏ ਉਦੋਂ ਵੀ 4 ਮਿੰਟ ਸੀਗੇ ਬੋਰਡਿੰਗ ਤੋਂ ਬੋਰਡਿੰਗ 게ਟ ਤੇ ਪਹੁੰਚ મતલਬ ਕਾਊਂਟਰ ਤੇ ਪਹੁੰਚਣ ਦੇ ਉਦੋਂ ਦਾ ਹੀ ਮੈਂ ਉਹਨੂੰ ਅਪੋਲੋਜਾਈਜ਼ ਕਰੀ ਹਾਲਾ ਕਿ ਫਿਰ ਅੱਗੇ ਦੋ ਬੰਦੇ ਗਏ ਆ ਇੱਕ ਬੰਦੇ ਦਾ ਉਹਨੇ 3 ਕਿਲੋ ਛੱਡਿਆ ਤੇ ਦੂਜੇ ਬੰਦੇ ਤੋਂ ਉਹਨੇ ਬਾਅਦ ਚ ਬੈਗ ਕਰਾਏ ਆ ਬਟ ਉਹਦੀ ਮੇਨ ਹਰਾਸਮੈਂਟ ਦੀ ਪ੍ਰੋਬਲਮ ਆਈ ਥਿੰਕ ਉਸ ਬੰਦੇ ਦੀ ਈਗੋ ਸੀਗੀ ਐਂਡ ਉਹਨੇ ਸਾਰੇ ਤੋਂ ਬਸ ਆਪਣੀ ਈਗੋ ਪੁਲਿਸ਼ ਕਰਾਈ ਆ ਸਿਰ ਇਸ ਦੌਰਾਨ ਤੁਹਾਡੀ ਕੋਈ ਬੈਂਸਪਾਜ਼ੀ ਵੀ ਹੋਈ ਉਹਨਾਂ ਵਾਪਸ ਆ ਕੇ ਬਾਅਦ ਉਹਦੇ ਤੋਂ ਬਾਅਦ ਦਾ ਦੱਸ ਦਿੰਦੇ ਆਂ ਮੈਂ ਦੱਸ ਦਿੰਦਾ ਤੁਹਾਨੂੰ ਉਹ ਤੋਂ ਬਾਅਦ ਕੀ ਹੋਇਆ ਜੀ ਜਦੋਂ 8 ਵੀ ਹੋ ਗਿਆ ਉਹਨੂੰ ਪਤਾ ਲੱਗਾ ਵੀ ਉਹ ਸਾਡੀ ਫਲਾਈਟ ਤੇ ਨਿਕਲ ਗਈ ਆ ਉਹਨੂੰ ਤੇ ਖੁਸ਼ ਹੋਈ ਨਹੀਂ ਸਕਦਾ ਤੇ ਅਸੀਂ ਫਿਰ 에어 ਇੰਡੀਆ ਨੂੰ ਫੋਨ ਕੀਤਾ ਵੀ ਕੰਪਲੇਂਟ ਆਪਾਂ ਪੁੱਛਿਆ ਵੀ ਕੀ ਕਰ ਸਕਦੇ ਹਾਂ ਉਹਨਾਂ ਨੇ ਕਹਿੰਦਾ ਇਹਦਾ ਇਹਦਾ ਆਨਲਾਈਨ ਕੰਪਲੇਂਟ ਕਰ ਦੋ ਉਹ ਤੁਹਾਨੂੰ ਵਿਦਨ 24 ਆਵਰ ਜਾਂ 48 ਆਵਰ ਤੁਹਾਨੂੰ ਰਿਪਲਾਈ ਕਰਨਗੇ ਤੇ ਅਸੀਂ ਉਸ ਟਾਈਮ ਕੰਪਲੇਂਟ ਕਰਨ ਲੱਪੇ ਉਹਨਾਂ ਨੂੰ ਫੋਨ ਲਾਇਆ 40-45 ਮਿੰਟ ਉਹਦੀ ਵੇਟਿੰਗ ਹੀ ਚੱਲ ਗਈ ਉਹ ਤੋਂ ਬਾਅਦ ਸਾਨੂੰ ਕਰਦੇ ਕਰਾਂਦੇ 2 ਘੰਟੇ ਹੋ ਗਏ ਤੇ ਫਿਰ ਆਪਾਂ ਕਿਹਾ ਵੀ ਹੁਣ ਆਪਾਂ ਬਾਹਰ ਜਾਣਾ ਆ ਤੇ ਉਹ ਕਹਿੰਦੇ ਵੀ ਇੱਥੇ ਦਾ ਰੂਲ ਆ ਵੀ ਤੁਹਾਨੂੰ ਆਫ ਬੋਰਡ ਵੀ 에ਅਰਲਾਈਨ ਵਾਲੇ ਕਰਵਾਉਣਗੇ ਅਸੀਂ ਉਸ ਅਹਤੇ ਨਾਲ ਸਾਨੂੰ ਕਿਸੇ ਨੇ ਕਿਹਾ ਤਾਂ ਵੀ ਤੁਸੀਂ ਮੈਨੇਜਰ ਦਾ ਨਾਮ ਲੈ ਲਓ ਉਹ ਤੁਸੀਂ ਇੱਕ ਰਿਪੋਰਟ ਦੇ ਵਿੱਚ ਪਾ ਦਿਓ ਵੀ ਇਸ ਮੈਨੇਜਰ ਨੇ ਅਜਿਹਾ ਕੀਤਾ ਤਾਂ ਅਸੀਂ ਮੈਨੇਜਰ ਨੂੰ ਅਪਰੋਚ ਕੀਤਾ ਵੀ ਸਾਨੂੰ ਆਪਣਾ ਨਾਮ ਦੇ ਦਿਓ ਆਪਣੇ ਸਟਾਫ ਦਾ ਨਾਮ ਦੇ ਦਿਓ ਪਹਿਲਾਂ ਤਾਂ ਨੇ ਨੋ ਨੁਕਰ ਕੀਤੀ ਸਾਨੂੰ ਵੀ ਦੂਸਰੀ ਸਾਈਡ 'ਤੇ ਆ ਜਾਓ ਉਧਰ ਆ ਜਾਓ ਇੱਧਰ ਆ ਜਾਓ ਮੈਂ ਉਧਰ ਦੇ ਦਤਾ ਤੇ ਮੈਂ ਉਹਨੂੰ ਕਿਹਾ ਵੀ ਮੇਰੀ ਗਰਲਫ੍ਰੈਂਡ ਲਾ ਮੈਂ ਕਿਹਾ ਤੇਰਾ ਕਾਊਂਟਰ ਆ ਹੀ ਆ ਤੋ ਇੱਥੇ ਮੈਨੂੰ ਦੇ ਦੇ ਇੱਥੇ ਕਿਉਂ ਨਹੀਂ ਤੂੰ ਮੈਨੂੰ ਦੇ ਰਿਹਾ ਕਹਿੰਦੇ ਨਹੀਂ ਔਰ ਲੋਗ ਵੀ ਸੁਣ ਰਹੇ ਆ ਮੈਂ ਕਿਹਾ ਜੇ ਤੂੰ ਕੁਝ ਗਲਤ ਨਹੀਂ ਕੀਤਾ ਤੇ ਔਰ ਲੋਗ ਸੁਣ ਵੀ ਲੈਣਗੇ ਤੇ ਇੱਥੇ ਕੀ ਗਲਤ ਗੱਲ ਹੈ ਹਨਾ ਉਹਨੇ ਮੈਨੂੰ ਮੁਸ਼ਕਲ ਨਾਲ ਆਪਣਾ ਨਾਮ ਦਿੱਤਾ ਉਹਨਾਂ ਇੱਕ ਲੇਡੀ ਸੀ ਕਿ ਮੈਂ ਕਿਹਾ ਉਹਦਾ ਨਾਮ ਦੇ ਦੇ ਉਸਕਾ ਨਾਮ ਮੇਰੇ ਕੋਲ ਨਹੀਂ ਪਤਾ ਕਹਿੰਦਾ ਮੈਂ ਕਿਹਾ ਤੂੰ ਮੈਨੇਜਰ ਆ ਮੈਂ ਕਿਹਾ ਯੂ ਸਪੋਸਟ ਟੂ ਨੋ ਈਚ ਐਂਡ ਐਵਰੀ ਪਰਸਨ ਵਰਕਿੰਗ ਅੰਡਰ ਯੂ देयर ਨੇਮਸ ਹਨਾ ਮੈਂ ਕਿਹਾ ਤੈਨੂੰ ਕਿਦਾਂ ਨਾਮ ਨਹੀਂ ਪਤਾ ਕਹਿੰਦਾ ਉਸਕਾ ਉਸਕੇ ਕਹਿੰਦਾ ਇਨਕੋ ਨਾ ਦੋਨੋ ਜਣੋ ਕੋ ਦਫਾ ਕਰ ਦੋ ਸਿਰਫ ਉਹਨੇ ਇੰਨੀ ਗੱਲ ਕਹੀ ਆ ਤੇ ਉਹ ਜੀ ਸਾਨੂੰ ਆਲਰੇਡੀ ਹਟ ਕਰੀਏ ਕਿਉਂਕਿ ਅਸੀਂ ਆਲਰੇਡੀ ਇਨੇ ਸਟ्रेस ਚ ਸਾਂ ਕਿ ਤੁਹਾਡੇ ਤਾਂ ਪੈਸੇ ਖਰਾਬ ਹੋ ਰਿਹਾ ਉੱਪਰ ਤੁਹਾਡੇ ਘਰ ਦਾ ਦੀ ਖੱਜਲ ਖਵਾਰੀ ਹੋ ਰਹੀ ਆ ਮੈਂ ਆਲਰੇਡੀ ਕਹਿ ਚੁੱਕਾ ਹਾਂ ਵੀ ਇਹ ਦੋਨੇ ਜਣੇ ਹਾਰਡ ਪੇਸ਼ੈਂਟ ਹੈਗੇ ਆ ਇਹ ਸੀਨੀਅਰ ਸਿਟੀਜ਼ਨ ਹੈਗੇ ਆ ਤੁਸੀਂ ਥੋੜਾ ਤਾਂ ਸ਼ਰਮ ਸ਼ਰਮ ਕਰ ਲਓ ਤੇ ਉਹ 19 ਦਿਨ ਨੂੰ ਨਿਆਣੋ ਇੰਨੀ ਗੱਲ ਕਹੀ ਤੇ ਮੈਂ ਸਿਰਫ ਉਹਨੂੰ ਵਾਲੀ ਗੱਲ ਮੈਂ ਕੀ ਗੱਲ ਆ ਮੈਂ ਕਹਾ ਤੁਹਾਡੇ ਘਰ ਦਾ ਦਾ 에어ਪੋਰਟ ਹੈਗਾ ਮੈਂ ਕਿਹਾ ਮੈਂ ਇੱਥੇ 5 ਲੱਖ ਰੁਪਏ ਦੀ ਟਿਕਟ ਖਰਚ ਕੇ ਤਾਂ ਸਲੋਤਾ ਆਇਆ ਮੈਂ ਕਹਾ ਮੈਂ ਕੋਈ ਇੱਥੇ ਘੁੰਮਣ ਤਾਂ ਆਇਆ ਨਹੀਂ ਕੋਈ ਇੱਥੇ ਘੁੰਮਣ ਵਾਲੀ ਪਲੇਸ ਹੈ ਨਹੀਂ ਜਿਹੜੀ ਮੈਂ ਇੱਥੇ ਘੁੰਮਣ ਆ ਗਿਆ ਮੈਂ ਕਹਾ ਤੁਹਾਡਾ ਫਰਜ ਬੰਦਾ 에어 ਇੰਡੀਆ ਦਾ ਫਰਜ ਬੰਦਾ 에어 ਇੰਡੀਆ ਕਹਿੰਦੀ ਕਸਟਮਰ ਸਾਡੇ ਲਈ ਸਭ ਤੋਂ ਪਹਿਲਾਂ ਆ ਤੇ ਮੈਂ ਕਹਾ ਤੁਸੀਂ ਸਿਰਫ ਆਪਣੇ ਇੱਕ ਈਗੋ ਕਰਕੇ ਕਸਟਮਰ ਦੀ ਬਿਨਾਂ ਗੱਲ ਸੁਣੇ ਜਾਂ ਤਾਂ ਅਸੀਂ ਕੋਈ ਗਲਤ ਚੀਜ਼ ਲੱਗੇ ਚ ਕੈਰੀ ਕਰ ਰਹੇ ਹਾਂ ਸਾਡ ਉਹਨਾਂ ਨੂੰ ਕਿਹਾ ਕੁਝ ਇਲੈਗਲ ਸਟੱਫ ਨਹੀਂ ਆਹੀ ਉਹਨਾਂ ਨੂੰ ਆ ਵੀ ਕਿਹਾ ਕਿ ਸਾਡਾ ਫੂਡ ਪ੍ਰੋਡਕਟਸ ਹੈਗੇ ਆ ਜੇ ਤੁਹਾਨੂੰ ਜਗਾ ਉੱਥੇ ਡੰਪ ਕਰ ਦਿੰਨੇ ਆ ਉੱਥੇ ਸੁੱਟ ਦਿੰਨੇ ਆ ਬੈਗ ਛੱਡ ਕੇ ਚੱਲ ਜਾਗੇ ਜਾਂ ਬੈਗ ਨੂੰ ਖਾਲੀ ਕਰਕੇ ਲੈ ਜਾਗੇ ਸਾਰਾ ਨਾ ਤੁਹਾਨੂੰ ਜਾਣ ਦੋ ਉਹਨਾਂ ਨੇ ਕਿਹਾ ਨਹੀਂ ਅੱਬ ਤੋਂ ਕੁਝ ਹੋ ਹੀ ਨਹੀਂ ਸਕਤਾ ਆਪ ਜਿASE ਮਰਜ਼ੀ ਕਰ ਲੋ ਜੋ ਮਰਜ਼ੀ ਕਰ ਲੋ ਕੁਝ ਨਹੀਂ ਹੋ ਸਕਦਾ ਉਹ ਤੋਂ ਬਾਅਦ ਉਹਨੂੰ ਬੋਲੇ ਆਂ ਵੀ ਹਾਂ ਵੀ ਤੂੰ ਇਦਾਂ ਕਿਦਾਂ ਹਾਨੂੰ ਗਲਤ ਬੋਲ ਸਕਦਾ ਆਂ ਕੁਝ ਕਹਿ ਸਕਦਾ ਆਂ ਤੇ ਉਸ ਤੋਂ ਬਾਅਦ ਉਹ ਭੱਜ ਭਜਣਾ ਸਟਾਰਟ ਕਰਤਾ ਉਹਨਾਂ ਹੱਟ ਤੋਂ ਲੁਕਣਾ ਸਟਾਰਟ ਕਰਤਾ ਫਿਰ ਆਪਣੇ ਸਟਾਫ ਨਾਲ ਗੱਲਾਂ ਕਰਨ ਲੱਗ ਪਿਆ ਵੀ ਤੁਸੀਂ ਇਹਨਾਂ ਦਾ ਧਿਆਨ ਰੱਖੋ ਜਦੋਂ ਆਪਾਂ ਸਾਈਡ ਤੇ ਜਾਂਦੇ ਆਂ ਸਿਰਫ ਉਦੋਂ ਹੀ ਆਉਣ ਲੱਗ ਪਿਆ ਫਿਰ ਉਹਨਾਂ ਨੂੰ ਕਿਹਾ ਵੀ ਸੀਆਰਪੀਆ ਅਨਿ ਸੀਆਈਐਸਐਫ ਵਾਲੇ ਬੰਦੇ ਹੱਟ ਤੋਂ ਭੇਜ ਤੋ ਉਹਨਾਂ ਨਾਲ ਬਹੁਤ ਵਜੇ ਤਰੀਕੇ ਨਾਲ ਗੱਲ ਕੀਤੀ ਕੀ ਹੋਇਆ ਆਪਾਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ ਉਹਨਾਂ ਨੂੰ ਕਿਹਾ ਵੀ ਆਹ ਅਥਾਰਟੀ ਹੈਗੀ ਆ ਤੁਸੀਂ ਇਹਨਾਂ ਨਾਲ ਜਾ ਕੇ ਗੱਲ ਕਰੋ ਇਹ ਤੁਹਾਡੀ ਹੈਲਪ ਕਰਨਗੇ ਕੋਈ ਗੱਲ ਨਹੀਂ ਤੁਸੀ ਗਲਤ ਨਹੀਂ ਹੈ ਕਿਸੇ ਚੀਜ਼ 'ਚ ਵੀ ਐਜ਼ ਲੋਂਗ ਐਜ਼ ਤੁਹਾਨੂੰ ਉਹਨਾਂ ਨੇ ਬੋਰਡਿੰਗ ਪਾਸ ਇਸ਼ੂ ਕੀਤੇ ਆ ਇਹ ਵੈਸੇ ਜੇ ਤੁਹਾਨੂੰ ਜੇ ਨਹੀਂ ਜਾਣ ਦੇਣਾ ਹੁੰਦਾ ਤੁਹਾਨੂੰ ਉਹਨਾਂ ਨੂੰ ਇਸ਼ੂ ਨਹੀਂ ਕਰਨੇ ਚਾਹੀਦੇ ਸੀ ਇਦਾਂ ਨਹੀਂ ਹੋ ਸਕਦਾ ਕਿ ਤੁਹਾਨੂੰ ਬੋਰਡਿੰਗ ਪਾਸ ਇਸ਼ੂ ਕਰਕੇ ਰੋਕ ਸਕਦੇ ਆ ਜਸਟ ਬਿਕੋਜ਼ ਆਫ weight ਇਦਾਂ ਦਾ weight ਉਹ ਵੀ ਤੁਸੀਂ ਵਿਲਿੰਗ ਤੋਂ ਪੇ ਹੋ ਜੇ ਤੁਸੀਂ ਬਿਲਕੁਲ ਰਿਫਿਊਜ਼ ਕਰਤਾ ਹੁੰਦਾ ਵੀ ਨਹੀਂ ਆਪਾਂ ਜਾਣਾ ਵੀ ਨਹੀਂਗਾ ਆਪਾਂ ਪੈਸੇ ਵੀ ਨਹੀਂ ਦੇਣੇ ਕਹਿੰਦੇ ਜਾਣਾ ਵੀਗਾ ਫਿਰ ਉਹ ਤੁਹਾਨੂੰ ਰਿਫਿਊਜ਼ ਕਰ ਸਕਦੇ ਸੀ ਪਰ ਅਗਰ ਤੁਸੀਂ ਕਹਤਾ ਵੀ ਤੁਸੀਂ ਪੈਸੇ ਪੇ ਕਰ ਰਹੇ ਹੋ ਫਿਰ ਤੁਹਾਨੂੰ ਰਿਫਿਊ ਸਾਈਡ ਤੁਹਾਡੀ ਕੈਨਸਲ ਹੋ ਗਈ ਇੱਕ ਵੱਖਰਾ ਵਿਸ਼ਾ ਆ ਪਰ ਜਿਹੜਾ ਤੂੰ ਕਹਿਣਾ ਦਫਾ ਕਰੋ ਇੱਕ ਇੱਕ ਪਬਲਿਕ ਪਲੇਸ ਤੇ ਤੂੰ ਕਹਿਣਾ ਦਫਾ ਕਰੋ ਜਿੱਥੇ ਅਸੀਂ ਪੈਸੇ ਦੇ ਕੇ ਆਏ ਹਾਂ ਤੂੰ ਸਾਨੂੰ ਸਿਰਫ ਉਰਤੋ ਪੋਲੋਜੀ ਚਾਹੀਦੀ ਆ ਕਿ ਪਹਿਲੀ ਗੱਲ ਤੇ ਜੋ ਕੰਪਨਸੇਟ ਕਰਨਾ ਤਾਂ 에ਅਰਲਾਈਨ ਨੇ ਕਰਨਾ ਸਾਨੂੰ ਨਾ ਉਹ ਇੱਕ ਵੱਖਰੀ ਸਾਈਡ ਹੈਗੀ ਆ ਪਰ ਜਿਹੜੇ ਬੰਦੇ ਨੇ ਜਿਹੜਾ ਉਹਨਾਂ ਦਾ ਮੈਨੇਜਰ ਜਿਹੜਾ ਐਡਾ ਡਿਸਰੈਸਪੈਕਟਫੁਲ ਆ ਮੈਨੇਜਰ ਇੱਕ ਬਹੁਤ ਵੱਡੀ ਪੋਸਟ ਹੁੰਦੀ ਆ ਕੋਈ ਛੋਟੀ ਮੋੜ ਡਿਪਾਰਟਮੈਂਟ ਹੁੰਦੀ ਕਿਉਂਕਿ ਉਹਦੇ ਲਈ ਇੱਕ ਕ੍ਰੈਡੀਬਿਲਟੀ ਚਾਹੀਦੀ ਹੁੰਦੀ ਬੰਦੇ ਨੂੰ ਇੱਕ ਨੌਲੇਜ ਚਾਹੀਦੀ ਹੁੰਦੀ ਆਪਣਾ ਸ ਤੇ ਜੇ ਉਹ ਬੰਦਾ ਉੱਥੇ ਬਹਿ ਕੇ ਹੀ ਗੱਲਾਂ ਕਰ ਸਕਦਾ ਵਾ ਇਹੋ ਜਿਹਾ ਬਿਹੇਵੀਅਰ ਆਪਣਾ ਸ਼ੋਅ ਕਰ ਸਕਦਾ ਵਾ ਤੇ ਉਹਨੂੰ ਇੰਨੇ ਉਹਦੇ ਚ ਇੰਨੇ ਗਰਸ ਹੋਣੇ ਚਾਹੀਦੇ ਜਿਉਂ ਇੰਨਾ ਪੜਾ ਲਿਖਿਆ ਵੀ ਜਿਉਂਨੇ ਕੁਝ ਗਲਤ ਕਹਾਤਾ ਤੇ ਕੋਈ ਸੌਰੀ ਕਹਾ ਕਿ ਇੱਕ ਲੇਡੀ ਨੂੰ ਇਦਾਂ ਕਹਿਨ ਦਿਆ ਵਾ ਹਨਾ ਇੱਕ ਬਜ਼ੁਰਗ ਨੂੰ ਇਦਾਂ ਕਹਿਨ ਦਿਆ ਤੇ ਉਹ ਚ ਇੱਕ ਸੌਰੀ ਕਹਿਣ ਦੀ ਹਿੰਮਤ ਨਹੀਂ ਕੋ ਉੱਪਰੋਂ ਆਕੜ ਕੇ ਤੇ ਭੱਜਦਾ ਜਾ ਰਿਹਾ ਵਾ ਕਿ ਤੂੰ ਕਰ ਲੋ ਜੋ ਕਰਨਾ ਹੈ ਤੂੰਨੇ ਕੋਈ ਬਾਤ ਨਹੀਂ ਜੋ ਕਰ ਸਕਤੇ ਹੋ ਕਰ ਲੋ ਹਾਨੂੰ ਆਹ ਹਿੰਦੀ ਜਿੱਦਾਂ ਬੋਲ ਰਿਹਾ ਵੀ ਜੋ ਕਰਨਾ ਕਰ ਸਕਦੇ ਹੋ ਹਨਾ ਕਰ ਲੋ ਕੋਈ ਬਾਤ ਨਹੀਂ ਜੋ ਕਰ ਲੋ ਤੇ ਹਨ ਲੋਕ ਸਾਈਡ ਤੇ ਆ ਕੇ ਇਹ ਵੀ ਕਰ ਲੈ ਕੋਈ ਗੱਲ ਨਹੀਂ ਭਾਜੀ ਇੱਥੇ ਕੁਝ ਨਹੀਂ ਕਰ ਸਕਦੇ ਤੁਸੀਂ ਤੁਸੀਂ ਜੋ ਮਰਜ਼ੀ ਕਰ ਲੋ 에어 ਇੰਡੀਆ ਤੋਂ ਵੀ ਤੁਹਾਨੂੰ ਕੁਝ ਨਹੀਂ ਮਿਲਣਾ ਇਹ ਇਦਾਂ ਹੀ ਕਰਦੇ ਆ ਚਾਰ ਪੰਜ ਲੋਕਾਂ ਨੇ ਹਨ ਹੋਰ ਅਪਰੋਚ ਕੀਤਾ ਭਾਈ ਇਹਨੂੰ 200 200 ਗ੍ਰਾਮ ਪਿੱਛੇ ਖੱਜਲ ਕਰ ਰਿਹਾ ਏ ਤੁਹਾਡਾ ਕੀ ਤੁਹਾਡਾ ਵੀ ਸੀਨ ਬਣਿਆ ਆ ਅਨੁਸਾਰਿਆਂ ਨੇ ਮਤਲਬ ਇੱਕ ਜੋਹਨ ਉਸਿਆ ਕੇ ਫੀਡਬੈਕ ਮਿਲਿਆ ਤੁਹਾਨੂੰ ਜਿੱਦਾਂ ਲੱਗਾ ਯਾਰ ਕਿ ਜੋ ਹਰਨਾ ਹੋ ਗਿਆ ਸ਼ਾਇਦ ਬੜਾ ਹੀ ਕਾਮਨ ਆਈਨ ਵਾਲੀ 에어 ਇੰਡੀਆ ਇਹ ਬਹੁਤ ਨਾਰਮਲੀ ਕਰਨ ਦੀਆਂ ਚੀਜ਼ਾਂ ਕਿ ਅਸੀਂ ਕੋਈ ਨਵੇਂ ਬ ਬਸ ਸਿਰਫ ਅਰਕਾਸ਼ਾਂ ਤੇਆਂ ਨੂੰ ਰੀਸ਼ਡਿਊਲ ਮਿਲ ਜਾਂਦਾਗਾ ਸਾਨੂੰ ਉਹ ਵੀ ਨਹੀਂ ਮਿਲਿਆ ਉਹ ਚੀਜ਼ ਤੇ ਤੇ ਉਸ ਤੋਂ ਬਾਅਦ ਮੈਂ ਟਵੀਟ ਕੀਤਾ ਏਅਰ ਇੰਡੀਆ ਨੂੰ ਏਅਰ ਇੰਡੀਆ ਦਾ ਮੈਨੂੰ ਰਿਪਲਾਈ ਆਇਆ ਕਹਿੰਦੇ ਤੁਸੀਂ 7:21 ਮਿੰਟ ਤੇ ਉੱਥੇ ਪਹੁੰਚੇ ਸੀ ਕਾਊਂਟਰ ਤੇ ਤਾਂ ਕਰਕੇ ਤੁਹਾਨੂੰ 7:20 ਮਿੰਟ ਤੇ ਪਹੁੰਚਣਾ ਚਾਹੀਦਾ ਸੀ ਤੁਸੀਂ 21 ਮਿੰਟ ਤੇ ਪਹੁੰਚੇ ਤਾਂ ਕਰਕੇ ਤੁਹਾਨੂੰ ਫਲਾਈਟ ਨਹੀਂ ਬੋਰਡ ਕਰਨ ਦਿੱਤਾ 60 ਸੈਕਿੰਡ ਹੁੰਦੇ ਆ ਜੀ ਮੇਰਾ 2.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ 60 ਸੈਕਿੰਡ ਕਰਕੇ ਜਾਨ ਜਾਨ ਦਾ ਠੀਕ ਹੈ ਜੀ ਹਾਲੇ ਇਹਨਾਂ ਦੀ ਵਾਪਸੀ ਦੀ ਵੀ ਆ ਉਹ ਮੈਂ ਕਾਊਂਟ ਨਹੀਂ ਕਰ ਰਿਹਾ ਕਿਉਂਕਿ ਪਰ 60 ਸੈਕਿੰਡ ਦੇ 2.5 ਲੱਖ ਰੁਪਇਆ 에어 ਇੰਡੀਆ ਮੈਨੂੰ ਪੇ ਕਰੂਗੀ ਜਿਹੜਾ ਮੇਰੇ ਅੱਗੇ ਕੰਮ ਤੇ ਜਾਣ ਦਾ ਨੁਕਸਾਨ ਹੋਣਾ ਵਾ ਜਿਹੜੇ ਮੇਰੇ ਅੱਗੇ ਵਰਕ ਕਮਿਟਮੈਂਟ ਹੈਗੀਆਂ ਮਿਆਂ ਦਾ ਤੇ ਵਾਈਫ ਦੋਵੇਂ ਵਰਕਿੰਗ ਹੈਗੇ ਆ ਜਿਹੜੀ ਸਾਡਾ ਕਮਿਟਮੈਂਟ ਸੀਗੀਆਂ ਇੱਕ ਡੇਢ ਤਾਈ ਉੱਤੇ ਪਹੁੰਚਣਾ ਹੈਗਾ ਅੱਗੇ ਕੰਮ ਰੀਜ਼ੂਮ ਕਰਨਾ ਸੀਗਾ ਉਹਦਾ ਉਹ ਕੌਣ ਪੇ ਕਰੂਗਾ ਉਹ ਉਹ ਉਹਦਾ ਉਹਦਾ ਕੌਣ ਖਰਚਾ ਨਾ ਪੂਰੇਗਾ ਇਹ ਤਾਂ ਸਾਰੇ ਆਪਣਾ ਪੱਲਾ ਝਾੜੀ ਜਾਂਦੇ ਆ ਵੀ ਹਾਂ ਜੀ ਆ ਸਾਡੀ ਗਲਤੀ ਨਹੀਂ ਗਈ ਜਿਵੇਂ ਮਤਲਬ ਸਾਰੀ ਕੰਪਨੀ ਇੱਕ ਸਿਰਫ EMPLOYE ਨੂੰ ਬਚਾਉਣ ਵਾਸਤੇ ਲੱਗੀ ਹੋਈ ਆ ਵੀ ਉਹਦੀ ਕੋਈ ਗਲਤੀ ਨਹੀਂ ਗਈ ਉਹ ਸ ਐਂਟਰੀ ਛੇ ਪਾਤਾ ਵੀ ਇਹ 721 ਤੇ ਇੱਥੇ ਪਹੁੰਚੇ ਜੇ ਆਪਾਂ 721 ਤੇ ਉਨਤੇ ਪਹੁੰਚੇ ਹੀ ਤੇ ਸਾਡੇ ਬੈਗ ਕਿਰਖਾਏ ਉਹਨਾਂ ਨੇ ਉੱਤੇ ਸਾਡੇ ਬੋਰਡਿੰਗ ਪਾਸ ਤੁਹਾਨੂੰ ਦਿੱਤੇ ਹਨ ਕਹਿੰਦੇ ਨਾ ਕਾਊਂਟਰ ক্লোਜ਼ ਹੈਗਾ ਤੁਸੀਂ ਵਾਪਸ ਹੋ ਜਾਓ ਆਡਰ ਲਈ ਵਰਥਡ ਸੀਗਾ ਉਹ ਤੁਹਾਡੇ ਲਈ ਇੱਕ ਹੋ ਜਾਣਾ ਵੀ ਠੀਕ ਹੈ ਨਾ ਅਸੀਂ ਲੇਟ ਆ ਹਨ ਉਹਨਾਂ ਨੇ ਨਹੀਂ ਸਾਰਾ ਕੁਝ ਕਰ ਲੈ ਏ ਟੂ ਜ਼ੈਡ ਐਂਡ ਲਾ ਪ੍ਰੋਸੈਸ ਦਾ ਤੁਹਾਡੇ ਬੈਗ ਅੰਦਰ ਜਾਂਦੇ ਉਸ ਤੋਂ ਬਾਅਦ ਸਿਰਫ ਇਮੀਗ੍ਰੇਸ਼ਨ ਰਹਿ ਜਾਂਦੀ ਹੈ ਦੈਟਸ ਇਟ ਹਨਾ ਜੀ ਉਹ ਵੀ ਉਰਤੇ ਲਿਖਿਆ ਹੈ ਕਿ 20 ਮਿੰਟਸ ਪ੍ਰਾਇਰ ਗੇਟ ਬੰਦ ਹੁੰਦੇ ਆ ਤੇ 60 ਮਿੰਟ ਤੋਂ ਪਹਿਲਾਂ ਪਹੁੰਚਣਾ ਹੁੰਦਾ ਜੋ ਕਿ ਇਹ ਉਹਨੇ ਲੇਟ ਜਾਣ ਕੇ 7 21 ਦਾ ਪਾਇਆ ਤਾਂ ਕਿ ਉਸ ਤੇ ਕੋਈ ਪ੍ਰੋਬਲਮ ਨਾ ਆਏ ਕੱਲ ਨੂੰ ਅਸੀਂ 7 15 ਤੇ ਉਹਦੇ ਕਾਊਂਟਰ ਤੇ ਹਾਂ 10 15 ਮਿੰਟ ਉਹਨਾਂ ਨੇ ਸਾਡੇ ਨਜ਼ਰ ਹੀ ਖੱਜਲ ਕੀਤੀ ਜੋ ਪੇਪਰ ਵਰਕ ਲਈ ਕੀਤੀ ਉਹਨਾਂ ਨੇ ਵੀ ਆ 2 ਜਾਂ ਆ 2 ਵੈਸੇ ਤੇ ਵੀਜ਼ਾ 에ਅਰਲਾਈਨ ਵਾਲੇ ਨਹੀਂ ਮੰਗਦੇ ਜੇ ਆਪਾਂ ਇੰਟਰਨੈਸ਼ਨਲ ਬੋਰਡ ਨਾ ਕਰਨਾ ਸਾਡੀ ਡੋਮੈਸਟਿਕ ਫਲਾਈਟ ਸੀਗੀ ਸਾਨੂੰ ਉਹਨਾਂ ਦਾ ਵੀਜ਼ਾ ਬੰਨਾ ਦਿੱਲੀ ਮੰਗ ਸਕਦੇ ਆ ਉਹ ਇਮੀਗ੍ਰੇਸ਼ਨ ਨਾਲ ਕੋ ਜੋ ਮਰਜ਼ੀ ਮੰਗ ਸਕਦੀ ਆ ਪਰ ਇੱਕ 에ਅਰਲਾਈਨ ਵਾਸਤੇ ਜੋ ਵੀ ਡੋਮੈਸਟਿਕ ਫਲਾਈਟ ਆਪਾਂ ਦਿੱਲੀ ਬੋਰਡ ਕਰਨਾ ਆਪਾਂ ਇੰਡੀਆ ਦੇ ਸਿਟੀਜ਼ਨ ਹੈਗੇ ਆਂ ਹਨ ਨੂੰ ਨਹੀਂ ਮੰਗ ਸਕਦੇ ਵੀ ਆਪਣਾ ਵੀਜ਼ਾ ਦਿ ਇਹ ਇਹ ਬਿਲਕੁਲ ਗਲਤ ਗੱਲ ਹੈ ਸਾਨੂੰ ਉਹਨਾਂ ਨੇ 10-15 ਮਿੰਟ ਉੱਥੇ ਆਪਣੇ ਕਾਰਨਾਂ ਕਰਕੇ ਖਰਾਬ ਕੀਤਾ ਸ਼ਾਇਦ ਉਹਨਾਂ ਦਾ ਪਹਿਲਾਂ ਹੀ ਸੋਚ ਸੀ ਵੀ ਇਹਨਾਂ ਨੂੰ ਜਾਂ ਜਾਣ ਨਹੀਂ ਦੇਣਾ ਜਾਂ ਇਹ ਲੇਟ ਆਇਆ ਇਹਨਾਂ ਨੂੰ ਲੈਸਨ ਸਿਖਾਉਣਾ ਵਿਦਆਊਟ ਨੋਇੰਗ ਕਿ ਇਹਨਾਂ ਦੀ ਕੀ ਪ੍ਰੋਬਲਮ ਸੀ ਕਿ ਕਿਹੜੇ ਸਰਕਮਸਟੈਂਸ ਉਸ ਤੋਂ ਪਿੱਛੋਂ ਆਏ ਆ ਕੀ ਗੱਲ ਹੋਈ ਆ ਕੀ ਨਹੀਂ ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਲੱਗ ਰਿਹਾ ਇਹ ਚੀਜ਼ ਦਾ ਦਸ ਕਰਦਾ ਸਮਾਨ ਵਗੈਰਾ ਵੈਕ ਕਰਕੇ ਇੱਕ ਤਿਆਰੀ ਚ ਗਏ ਅੱਗੇ ਜਾ ਕੇ ਤੁਹਾਨੂੰ ਇੰਨੀ ਹਰਾਸ ਘਟ ਹੋਈ ਹਨ ਬਾਹਰ ਵੀ ਨਹੀਂ ਜਾਣ ਦਿੱਤਾ ਤੁਸੀਂ ਵਾਪਸ ਆਏ ਹੁਣ ਇਸ ਸਬੰਧੀ ਤੁਸੀਂ ਕਿਸੇ ਨੂੰ ਇਸਦੀ ਇਲੈਕਟ੍ਰਿਕ ਕੰਪਲੇਂਟ ਕਰ ਰਹੇ ਹੋ ਕਿ ਜੋ ਤੁਹਾਡੇ ਨਾਲ ਪ੍ਰੋਬਲਮਸ ਹੋ ਜਾਂ ਤੁਹਾਨੂੰ ਉਹਦਾ ਹਰਜ਼ਾਨਾ ਕਿਸ ਤਰ੍ਹਾਂ ਦੇ ਸਰ ਮੈਂ 에어 ਇੰਡੀਆ ਨੂੰ ਵੀ ਕੰਪਲੇਂਟ ਕੀਤੀ ਆ ਕੱਲ੍ਹ ਦੀ ਅਸੀਂ ਕਰਤੀ ਆ ਆਪਣਾ 에어ਪੋਰਟ ਅਥਾਰਟੀ ਨੂੰ ਵੀ ਕਰਤੀ ਆ ਇੱਕ ਹੋਰ ਕੋਣ ਨੋਡਲ ਆਮ ਨੋਡਲ ਆਫੀਸਰ ਨੂੰ ਕਰਤੀ ਆ ਨੋਡਲ ਆਫੀਸਰ ਨੂੰ ਵੀ ਆਪਾਂ ਕੰਪਲੇਂਟ ਕਰਤੀ ਆ ਤੇ ਹਾਂਜੀ ਉਹਨਾਂ ਵੱਲੋਂ ਕੋਈ ਸਾਨੂੰ ਐ ਸੱਚ ਕੋਈ ਹਾਲ ਤੱਕ ਕੋਈ ਰਿਵਰਟ ਬੈਕ ਆਇਆ ਨਹੀਂ ਆ ਜੋ ਮੈਨੂੰ 에어 ਇੰਡੀਆ ਨੇ ਇੱਥੇ ਟਵਿੱਟਰ ਤੇ ਕਿਹਾ ਵਾ ਬਸ ਮੈਂ ਤੁਹਾਨੂੰ ਉਹੀ ਦੱਸਿਆ ਵਾ ਬਾਕੀ ਹਲੇ ਤੱਕ ਮੈਨੂੰ ਕਿਸੇ ਦੀ ਕਨਫਰਮੇਸ਼ਨ ਨਹੀਂ ਆਈ ਕਿ ਵੀ ਇਹ ਕੀ ਕਰਨ ਲੱਗੇ ਆ ਜਾਂ ਇਹ ਕੀ ਕਰਨਗੇ ਅੱਗੋਂ ਜਾ ਇਹਨਾਂ ਨੇ ਕਿ ਸਾਨੂੰ ਦੇ ਇਹ ਵੀ ਨਹੀਂ ਪਤਾ ਕਿ ਉਹਨਾਂ ਨੂੰ ਇਹਨਾਂ ਨੇ ਪੈਸੇ ਮੋੜਨੇ ਆਂ ਨਹੀਂ ਆ ਕਿ ਨਹੀਂ ਮੋੜਨੇ ਹਨਾ ਜੀ ਸਾਨੂੰ ਤੇ 2.5 ਲੱਖ ਰੁਪਏ ਦਾ ਖਰਾਬ ਹੋਗਾ ਉਹਨਾਂ ਨੂੰ ਤਤਕਾਲ ਦੀ ਜੇ ਅਸੀਂ ਟਿਕਟ ਲਵਾਂਗੇ ਸਾਨੂੰ 3-4 ਲੱਖ ਰੁਪਏ ਫੇਰ ਖਰਾਬ ਹੋ ਜਾਣੇ ਹਨਾ ਜੀ ਸਾਡੀ ਇਹ ਡਿਮਾਂਡ ਕੀ ਹੋਵੇਗੀ ਕਿ ਤੁਸੀਂ ਆਪਣੇ ਪੈਸੇ ਵਾਪਸ ਲੈਣਾ ਚਾਹੋਗੇ ਜਾਂ ਉਸ ਮੈਨੇਜਰ ਦੇ ਖਿਲਾਫ ਕਾਰਵਾਈ ਕਰਵਾਉਣਾ ਚਾਹੋਗੇ ਸਾਡੀ ਕੋਈ ਇਦਾਂ ਡਿਮਾਂਡ-ਮੰਡ ਨਹੀਂ ਹੈਗੀ ਫਸਟ ਆਫ ਆਲ ਸਾਨੂੰ ਬਹੁਤ ਜ਼ਿਆਦਾ ਬਾਦਰ ਕੀਤਾ ਗਿਆ ਵਿਦਾ ਪੈਰੈਂਟਸ ਸੋ ਦਿਲਨੀ ਟੂ ਅਪੋਲੋਜਾਈਜ਼ ਫੋਰ 댓 ਪਰ ਦੀ ਇਦਾਂ ਕੋਈ ਡਿਮਾਂਡ ਨਹੀਂ ਤੇ ਹਜਲੀ ਆ ਕਰੋ ਉਹ ਕਰੋ would they at least need to book our tickets apologize for what they've done and teejgi gal main advice nahi karunga kise nu bhi je tu family nal ho do not board air india especially for abdur and jeo giving a staff nahi itna karde rehne people report kar rahi utthe ke ki ka inne hadna bhi ki taad nal means air india doesn't care about customers it's just a staff airline so jeo kuch kar sakde te ahi kar sakde ki jinna bandeyan nu inna already bother karta ohna layi kuch thoda ja convenient kar dena no, sydney pohchna otherwise of course sanu ticket ch kara ke ta jana hi pana hai mm. but af, we, we we also haddi back and te vi sade ko chizza hai gaya apa action ta lavange but haal di kadi sade kol we, we don't ਹੈਵ ਐਨੀਵੇਅਰ ਟੂ ਗੋ ਕਿਉਂਕਿ ਸਾਡਾ ਤਾਂ ਪਲਾਨ ਹੈਗਾ ਹੀ ਜਾਣ ਦਾ ਹੀ ਸਾਡਾ ਸਭ ਕੁਝ ਪੈਕ ਸੀਗਾ ਸਾਡੀ ਕਮਿਟਮੈਂਟ ਸੀਗੀਆਂ ਉਹ ਤਾਂ ਆਲਰੇਡੀ ਮੈਸ ਅਪ ਹੋ ਗਿਆ ਇਸ ਤੋਂ ਬਾਅਦ ਬਸ ਆਹੀ ਆ ਜੋ ਕੁਝ ਵੀ ਸਾਡੇ ਲਈ ਕਰ ਸਕਦੇ ਕਿ ਸਾਨੂੰ ਜੀਸ ਟਿਕਟਸ ਕਰਾ ਕੇ ਦੇ ਦੇਣ ਜੋ ਅਹੀ ਕਰਨਾ ਉਹ ਤਾਂ ਹੀ ਐਕਸ਼ਨ ਲਵਾਂਗੇ ਕਿਉਂਕਿ ਸਾਨੂੰ ਕੋਈ ਵੀ ਪਬਲਿਕ ਪਲੇਸ ਤੇ ਹਰਾਸ ਨਹੀਂ ਕਰ ਸਕਦਾ ਤੁਸੀਂ ਨੇ ਤੁਹਾਨੂੰ ਮੈਂ ਨਹੀਂ ਕਰ ਸਕਦੀ ਮੈਂ ਆ ਤੇ ਮੈਨੂੰ ਕੋਈ ਹੋਰ ਨਹੀਂ ਕਰ ਸਕਦਾ ਔਰ ਉਹ ਵੀ ਇੱਕ ਇੰਨੀ ਵੱਡੀ 에ਅਰਲਾਈਨ ਦਾ ਮੈਨੇਜਰ ਮੈਨੂੰ ਕਹਿ ਰਿਹਾ ਦਫਾ ਹੋ ਹੀ ਡਿਡਨਟ ਪੇ ਮੀ ਫॉर ਐਨੀਥਿੰਗ ਓਨਲੀ ਸਿਰਫ ਸਾਡਾ ਟਾਈਮ ਵੇਸਟ ਕੀਤਾ ਆ ਆਪਾਂ ਵੈਲ ਵਿਦਨ ਗਾਈਡਲਾਈਨ ਸੀਗੇ 7:13 ਤੇ ਮੈਂ ਉਹਦੇ ਕਾਊਂਟ ਤੇ ਖੜੀ ਮੇਰੇ ਹਸਬੰਦ ਕੱਲੇ 11 ਬੈਗ ਬੈਲਟ ਉਤਾਰ ਰਹੇ ਸੀ ਸੋ ਵੀਵਰੈਂਟ ਲੇਟ ਹੋਣੇ ਸੇ ਉਹ ਆਪਣਾ ਭੱਲਾ ਚੜਾਉਣ ਨੇ ਉੱਥੇ ਲਿਖਤਾ 721 ਬਟ ਫਾਇਰ ਦੇਖੋ 723 ਦੇ ਵੀ ਕਲਿੱਪਸ ਹੈਗੇ ਜਿਦੇ ਵਿੱਚ ਅਸੀਂ ਆਲਰੇਡੀ ਹੱਥ ਜੋੜ ਰਹੇ ਹਾਂ ਕਿ ਸਰ ਜਾਣ ਲੇਨ ਤੋਂ ਇਦਾਂ ਨਾ ਕਰੋ ਹਾਕੇ ਨਾਲ ਹੜ ਕੋ ਵੌਇਸ ਰਿਕਾਰਡਿੰਗਸ ਵੀ ਹੈਗੀਆਂ ਵਾ ਜਿਹੜੇ ਬੰਦੇ ਨੂੰ ਉਹਨਾਂ ਨੇ ਕਿਹਾ ਸੀ ਰਾਹੁਲ ਕੁਮਾਰ ਨਾਮ ਹੈ ਉਹਦਾ ਉਹ ਲਖਨਊ ਤੋਂ ਡਿਪਰਟਮੈਂਟ ਕਿੱਥੇ ਆਇਆ ਉਹਨੂੰ ਉਹਨਾਂ ਨੇ ਕਿਹਾ ਵੀ ਦਫਾ ਹੋ ਉਹਦੇ ਨਾਲ ਆਪਾਂ ਗੱਲਬਾਤ ਕੀਤੀ ਉਹਦੀਆਂ ਵੀਡੀਓ ਕਲਿੱਪਸ ਵੀ ਹੜ ਕੋ ਹੈਗੀਆਂ ਆਡੀਓ ਕਲਿੱਪਸ ਵੀ ਹੈਗੀਆਂ ਜਿਹੜਾ ਕਹਿ ਮੈਨੇ ਸੁਨਾ ਮੇਰ ਕੋ ਇਨੋਨੇ ਬੋਲਾ ਵੀ ਹਾਂ ਦਫਾ ਕਰੋ ਇਨ ਕੋ ਯਾਂਸੇ ਸਾਡੇ ਕੋ ਉਹ ਵੀ ਕਲਿਪਸ ਹੈਗੇ ਆ ਜਦੋਂ ਸਾਡੇ ਅੱਗੇ ਵਾਲੇ ਬੈਗਸ ਉਹਨੇ ਭੇਜਿਆ ਤੇ ਸਾਨੂੰ ਕਹਿਤਾ ਸੀ ਸਭ ਬੰਦ ਹੋ ਗਿਆ ਆ ਲਗੇਜ ਬੈਲਟ ক্লোਜ਼ ਆ ਬਟ ਉਹਨੇ 8:00 ਬਜਨ ਚ 5 ਮਿੰਟ 4 ਮਿੰਟ ਤੇ ਉਹ ਬੈਗਸ ਵੀ ਭੇਜਿਆ ਜਿੱਤੇ ਮੇਰੇ ਹਸਬੰਦ ਨੇ ਪੁੱਛਿਆ ਤੋ ਇਹ ਅੱਵੇ ਬੈਗਸ ਵੀ ਭੇਜ ਰੋ ਕਹਿੰਦਾ ਕਿ ਕੀ ਕਿ ਹੋ ਰਿਹਾ ਆ ਬਟ ਸਾਨੂੰ 7:33 ਤੋਂ ਹੀ 올 ਵੀ ਕਹਿ ਰਹੀ ਕੁਛ ਨਹੀਂ ਹੋ ਸਕਦਾ ਕੁਛ ਨਹੀਂ ਹੋ ਸਕਦਾ ਬਟ ਅਦਰ ਜਿਹੜੇ ਅੱਗੇ ਲੋਕੀ ਸੀਗੇ ਮੇਰੇ ਤੋਂ ਵੀ 2 ਮਿੰਟ ਪਹਿਲਾਂ ਵੀ ਲੋਕੀ ਉਹਨਾਂ ਦਾ ਵੀ 3 ਕਿਲੋ ਜਿਜ ਲੱਗੇ ਜ਼ਿਆਦਾ ਹੀ ਉਹਨਾਂ ਨੇ ਉਹਨਾਂ ਨੂੰ ਸਟੇਟਮੈਂਟ ਵੀ ਆ ਸੀਸੀਟੀਵੀ ਵੈਰੀਫਾਈ ਕਰ ਸਕਦਾ ਹੈ ਕਿ ਮੈਡਮ ਤੁਹਾਡਾ ਮੈਂ ਨਹੀਂ ਮੈਂ ਆਪਾਂ ਨਹੀਂ ਕਰੂੰਗਾ ਮੈਂਨੇ ਆਪਸੇ ਪਹਿਲੇ ਕਿਤਨੇ ਲੋਕਾਂ ਐ ਸਭ ਦਾ 1-1 2-2 ਕਿਲੋ 3-3 ਕਿਲੋ ਅਕਮੋਡੇਟ ਕਰਾਇਆ ਪਰ ਮੈਂ ਆਪਕਾ ਨਹੀਂ ਕਰੂੰਗਾ ਤਾਂ ਯਾ ਉਹਨੂੰ ਸਾਡੇ ਤੋਂ ਕੋਈ ਈਗੋ ਪ੍ਰੋਬਲਮ ਸੀ ਜਾਂ ਕੋਈ ਈਗੋ ਟ੍ਰਿਪ ਤੇ ਸੀਗਾ ਉਹ ਜਾਂ ਜਿਹੜੀ ਉੱਥੇ ਕੁੜੀ ਕੰਮ ਕਰਦੀ ਉਹਦੀ 파ਟਨਰ ਹੀ ਜਦੋਂ ਮੈਂ ਉਹਨੂੰ ਕਿਹਾ ਇੱਕ ਟਿਕਟ ਕਰਕੇ ਗੱਲ ਕਰ ਉਹ ਤੋਂ ਪ੍ਰੋਬਲਮ ਹੋਈ ਐ ਦੈਟਸ ਫॉर देम ਟੂ ਹੈਂਡਲ ਬਟ ਜੋ ਵੀ ਮੈਂ ਤੁਹਾਨੂੰ ਅਸੀਂ ਤੁਹਾਨੂੰ ਦੱਸ ਰਿਹਾ ਸਾਡੇ ਕੋਲ ਹਰ ਚੀਜ਼ ਦੀ ਐਵੀਡੈਂਸ ਐ ਐਂਡ ਜੇ ਸਾਡਾ ਨਾ ਬੋਰਡਿੰਗ ਪਾਸ ਹੀ ਦਿੱਤੇ ਵੈਨ ਦੇ ਹੈਵ ਬੀ ਟਿਕਟਸ ਹਾਊ ਕੈਨ ਯੂ ਡਿਨਾਈ ਅਸ ਬੋਰਡਿੰਗ ਠੀਕ ਮਤਲਬ ਸਾ ਜਿੱਦਾਂ ਪਤਾ ਨਹੀਂ ਅਹੀਂ ਉਹਨੂੰ ਪਰਸਨਲੀ ਕੀ ਕਹਤਾ ਹੈ ਉਹ ਉੱਤੇ ਹੀ ਰਿਹਾ ਅਹੀਂ 에ਅਰਲਾਈਨ ਨੂੰ ਵੀ ਰਿਕਵੈਸਟ ਕੀਤਾ ਬਾਅਦ ਸਾਨੂੰ ਇੱਕ ਪੋਲੀਸੀ ਚਾਹੀਦੀ ਆ ਅਹੀਂ ਬਾਹਰ ਦੇ ਸਿਟੀਜ਼ਨਾਂ ਬਾਹਰ ਦੇ ਪੀਆਰਾ ਇਹ ਕਿਦਾਂ ਸਾਨੂੰ ਅਸੌਲਟ ਕਰ ਸਕਦਾ ਇਦਾਂ ਦਫਾ ਉਹ ਬੋਲ ਸਕਦਾ ਹੈ ਬਟ ਉਹਨਾਂ ਨੇ ਵੀ ਹਮ ਤੇ ਰਿਸਪੌਂਸ ਨਹੀਂ ਦਿੱਤਾ